ਸਿੱਖੀ ਖਬਰਨਾਮਾ ਦੇਖ ਰਹੀ ਸਾਰੀ ਸਮੂਹ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਸੰਤ ਭਿੰਡਰਾਂ ਵਾਲਿਆਂ ਦਾ ਵਿਰਾਸਤੀ ਪਿਛੋਕੜ? ਅੱਜ ਆਪਾਂ ਤੁਹਾਨੂੰ ਸੰਤ ਭਿੰਡਰਾਂ ਵਾਲਿਆਂ ਦਾ ਵਿਰਾਸਤੀ ਪਿਛੋਕੜ ਦੇ ਬਾਰੇ ਦੱਸਾਂਗੇ। ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ, ਤਾਂ ਜੋ ਸਾਡੀ ਆਉਣ ਵਾਲੀ ਹੋਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਸਾਧ ਸੰਗਤ ਜੀ, ਬੈਰਾੜ ਕੌਮ ਦੇ ਪਿਛੋਕੜ ਦਾ ਬਹੁਤ ਵੱਡਾ ਇਤਿਹਾਸ ਹੈ, ਜਿਸ ਬਾਰੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਹਨ। ਇੱਥੇ ਅਸੀਂ ਸੰਖੇਪ ਵਿੱਚ ਕੇਵਲ ਬੈਰਾੜ ਵੰਸ਼ ਦਾ ਹੀ ਕੁਝ ਕੁ ਹਾਲ ਲਿਖਾਂਗੇ। ਸਦੀਆਂ ਪੁਰਾਣੇ ਇਤਿਹਾਸ ਨੂੰ ਵਾਚੀਏ ਦੇਖੀਏ ਤਾਂ ਸੰਮਤ ਦੋ ਸੌ ਤੱਕ ਇਸ ਪਿਛੋਕੜ ਨੂੰ ਵੇਖਿਆ ਜਾ ਸਕਦਾ ਹੈ। ਰਾਜੇ ਸਲਵਾਨ ਤੋਂ ਲੈ ਕੇ ਰਾਜਾ ਰਸੂਲ, ਰਾਜਾ ਬੁਲੰਦ, ਰਾਜਾ ਮਹਾਰਾਜ ਭੱਟੀ, ਮਹਾਰਾਜਾ ਦੇਵਰਾਜ, ਰਾਵਲ ਜੈਸਲ ਰਾਓ, ਰਾਜਾ ਰਾਓ ਹੇਮ, ਰਾਓ ਜੁੰਦਰ, ਰਾਓ ਬਟੇ ਰਾਏ, ਰਾਓ ਮੰਗਲ ਰਾਏ ਆਨੰਦ ਅਤੇ ਰਾਏ ਖੀਵਾ ਆਦਿ ਵਰਣਨਯੋਗ ਹਨ। ਖੀਵਾ ਰਾਏ ਦੇ ਘਰ ਸਿੱਧੂ ਰਾਏ ਨਾਮ ਦਾ ਪੁੱਤਰ ਪੈਦਾ ਹੋਇਆ। ਇਹ ਬਹੁਤ ਨਾਮਵਰ ਮਹਾਬਲੀ ਯੋਧਾ ਸੀ। ਪੰਦਰਵੀਂ ਸਦੀ ਦੌਰਾਨ ਸਿੱਧੂ ਰਾਏ ਦੀ ਦਸਵੀਂ ਪੁਸ਼ਤ ਵਿੱਚ ਸਰਦਾਰ ਹਮੀਰਾ ਰਾਏ ਦੇ ਘਰ ਵਿੱਚ ਰਾਏ ਬੈਰਾੜ ਪੈਦਾ ਹੋਇਆ। ਇਸ ਨੇ ਆਪਣੀ ਸਿਆਣਪ ਅਤੇ ਤਾਕਤ ਦੇ ਕਰਿਸ਼ਮੇ ਵਿਖਾ ਕੇ ਸੰਨ ਤੇਰਾਂ ਸੌ ਨੜਿਨਵੇਂ ਵਿੱਚ ਕਈ ਲੜਾਈਆਂ ਜਿੱਤ ਕੇ ਆਪਣੀ ਜੱਦੀ ਰਾਜਧਾਨੀ ਬਠਿੰਡੇ ਤੇ ਕਬਜ਼ਾ ਕਰ ਲਿਆ। ਇਸੇ ਦੌਰਾਨ ਰਾਏ ਬੈਰਾੜ ਵਿਰੁੱਧ ਭਟੇਨੇਰ ਵਾਲੇ ਰਾਈਸ ਭੱਟੀ ਨੇ ਬਾਦਸ਼ਾਹ ਮਹਿਮੂਦ ਤੁਗਲਕ ਤੋਂ ਮਦਦ ਲੈ ਕੇ ਹਮਲਾ ਕਰ ਦਿੱਤਾ। ਭਿਆਨਕ ਯੁੱਧ ਹੋਇਆ ਤੇ ਕਈ ਦਿਨ ਚੱਲਦਾ ਰਿਹਾ। ਇਸ ਪ੍ਰਚੰਡ ਯੁੱਧ ਨੂੰ ਵੇਖ ਕੇ ਬਾਦਸ਼ਾਹ ਮਹਿਮੂਦ ਤੁਗਲਕ ਵਾਪਸ ਦਿੱਲੀ ਪਰਤ ਗਿਆ। ਮਗਰੋਂ ਰਾਏ ਬੈਰਾੜ ਨੇ ਆਪਣੇ ਦੁਸ਼ਮਣਾਂ ਦਾ ਖੁਰਾ ਖੋਜ ਮਿਟਾਉਣ ਤੱਕ ਪਿੱਛਾ ਕੀਤਾ ਤੇ ਬਹੁਤ ਦੰਡ ਦਿੱਤੇ। ਉਸ ਸਮੇਂ ਬਰਾੜ ਦਾ ਨਾਮ ਦੇਸ਼ ਵਿੱਚ ਇੱਕ ਹਊਆ ਬਣ ਗਿਆ, ਜਿਸ ਦਾ ਨਾਮ ਸੁਣ ਕੇ ਦੁਸ਼ਮਣ ਕੰਬ ਉੱਠਦੇ ਸਨ। ਸਾਧ ਸੰਗਤ ਜੀ, ਤਾਰੀਖ ਰਾਜ ਖਾਲਸਾ ਗੁਰਮੁਖੀ ਵਿੱਚ ਲਿਖਿਆ ਹੋਇਆ ਹੈ ਕਿ ਰਾਏ ਬਰਾੜ ਕਈ ਬਾਦਸ਼ਾਹਾਂ ਨਾਲ ਲੜਦਾ ਰਿਹਾ ਅਤੇ ਜਿੱਤਾਂ ਪ੍ਰਾਪਤ ਕਰਦਾ ਰਿਹਾ। ਦੇਖੋ ਤਾਰੀਖ ਰਾਜ ਖਾਲਸਾ ਸਫਾ ਇੱਕ ਸੌ ਤੇਈ। ਰਾਏ ਬੈਰਾੜ ਨੇ ਆਪਣੇ ਨਾਮ ਦੀਆਂ ਖੂਬ ਧੁੰਮਾਂ ਪਾਈਆਂ। ਅਖੀਰ ਸੰਮਤ ਚੌਦਾਂ ਸੌ ਬਹੱਤਰ ਬਿਕਰਮੀ ਨੂੰ ਉਸ ਦੀ ਮੌਤ ਹੋ ਗਈ। ਰਾਏ ਬੈਰਾੜ ਦੇ ਪੁੱਤਰਾਂ ਵਿੱਚੋਂ ਰਾਏ ਪੌੜ ਤੇ ਰਾਏ ਦੁੱਲ ਮਸ਼ਹੂਰ ਹੋਏ ਹਨ। ਇਹਨਾਂ ਵਿੱਚੋਂ ਰਾਏ ਦੁੱਲ ਬਠਿੰਡੇ ਤੇ ਕਾਬਜ਼ ਹੋਇਆ ਅਤੇ ਰਾਏ ਪੌੜ ਬੀਦੋਵਾਲੀ ਤੇ। ਦੁੱਲ ਦੀ ਵੰਸ਼ ਫਰੀਦਕੋਟੀਏ, ਸੰਘਰਕ ਕੇ ਆਦਿ ਹੋਏ ਹਨ ਅਤੇ ਪੌੜ ਦੀ ਵੰਸ਼ ਵਿੱਚੋਂ ਫੂਲ ਕੇ, ਮਹਿਰਾਜ ਕੇ ਆਦਿ ਹੋਏ ਹਨ। ਰਾਏ ਦੁੱਲ ਦੇ ਪੁੱਤਰਾਂ ਵਿੱਚੋਂ ਰਾਏ ਸੰਗਰ ਬਹੁਤ ਪ੍ਰਸਿੱਧ ਯੋਧਾ ਹੋਇਆ ਅਤੇ ਇਸ ਦੇ ਪੁੱਤਰਾਂ ਵਿੱਚੋਂ ਰਾਏ ਭੱਲਣ ਮਸ਼ਹੂਰ ਯੋਧਾ ਸੀ। ਸਾਧ ਸੰਗਤ ਜੀ, ਭੱਟੀਆਂ ਮਰਹੱਟਿਆਂ ਨੇ ਬਾਦਸ਼ਾਹ ਇਬਰਾਹਿਮ ਲੋਧੀ ਦੀ ਮਦਦ ਨਾਲ ਬੈਰਾੜਾਂ ਨੂੰ ਬਠਿੰਡੇ ਦੀ ਰਾਜਧਾਨੀ ਤੋਂ ਖਦੇੜ ਦਿੱਤਾ ਸੀ ਅਤੇ ਕਾਫੀ ਸਮਾਂ ਇਹ ਗੁਪਤਵਾਸ ਰਹਿ ਕੇ।
ਯੁੱਧ ਨੀਤੀ ਅਪਣਾਉਂਦੇ ਰਹੇ। ਅਖੀਰ ਸੰਮਤ ਪੰਦਰਾਂ ਸੌ ਅਠੱਤਰ ਵਿੱਚ ਬਾਦਸ਼ਾਹ ਬਾਬਰ ਨੇ ਕਾਬਲ ਤੋਂ ਚੜ੍ਹਾਈ ਕਰਕੇ ਬਾਦਸ਼ਾਹ ਇਬਰਾਹਿਮ ਲੋਧੀ ਤੋਂ ਦਿੱਲੀ ਦਾ ਤਖਤ ਖਾਲੀ ਕਰਵਾਉਣ ਲਈ ਹਮਲਾ ਕਰ ਦਿੱਤਾ, ਤਾਂ ਉਸ ਸਮੇਂ ਵੀ ਮਰਹੱਟੇ ਬਾਦਸ਼ਾਹ ਇਬਰਾਹਿਮ ਲੋਧੀ ਦੀ ਮਦਦ ਤੇ ਸਨ। ਇਸ ਸਮੇਂ ਨੂੰ ਗਨੀਮਤ ਸਮਝ ਕੇ ਰਾਏ ਸੰਗਰ ਨੇ ਮਰਹੱਟਿਆਂ ਤੋਂ ਬਦਲਾ ਲੈਣ ਲਈ ਆਪਣੇ ਹਜ਼ਾਰਾਂ ਸੂਰਬੀਰ ਯੋਧਿਆਂ ਸਮੇਤ ਬਾਦਸ਼ਾਹ ਬਾਬਰ ਦੀ ਮਦਦ ਕੀਤੀ ਤੇ ਬਹਾਦਰੀ ਨਾਲ ਯੁੱਧ ਲੜਿਆ, ਜਿਸ ਨੂੰ ਵੇਖ ਕੇ ਬਾਦਸ਼ਾਹ ਬਾਬਰ ਦੰਗ ਰਹਿ ਗਿਆ ਕਿ ਬੈਰਾੜ ਬਹੁਤ ਬਹਾਦਰ ਕੌਮ ਹੈ। ਯੁੱਧ ਲੜਦਿਆਂ ਹੋਇਆਂ ਪਾਣੀਪਤ ਦੇ ਮੈਦਾਨ ਵਿੱਚ ਰਾਏ ਸੰਗਰ ਵੀ ਸ਼ਹੀਦ ਹੋ ਗਿਆ। ਪਰ ਇਸ ਯੁੱਧ ਵਿੱਚ ਇਬਰਾਹਿਮ ਲੋਧੀ ਸਮੇਤ ਮਰਹੱਟਿਆਂ ਅਤੇ ਭੱਟੀਆਂ ਨੂੰ ਭਾਰੀ ਹਾਰ ਹੋਈ ਤੇ ਬਾਦਸ਼ਾਹ ਬਾਬਰ ਦਿੱਲੀ ਦੇ ਤਖਤ ਤੇ ਕਾਬਜ਼ ਹੋ ਗਿਆ। ਇਸ ਉਪਰੰਤ ਬੈਰਾੜਾਂ ਨੇ ਮਾਲਵੇ ਦੀ ਰਾਜਧਾਨੀ ਬਠਿੰਡੇ ਤੇ ਫਿਰ ਕਬਜ਼ਾ ਕਰ ਲਿਆ। ਰਾਏ ਸੰਗਰ ਦੀ ਮੌਤ ਤੋਂ ਉਪਰੰਤ ਉਸ ਦਾ ਵੱਡਾ ਪੁੱਤਰ ਰਾਏ ਭੱਲਣ ਰਿਆਸਤ ਦਾ ਚੌਧਰੀ ਬਣਿਆ। ਇਸ ਦਾ ਦੂਜਾ ਪੁੱਤਰ ਰਾਏ ਲਾਲਾ, ਇਸ ਦਾ ਪੁੱਤਰ ਚੌਧਰੀ ਕਪੂਰਾ ਸੀ, ਜਿਸ ਨੇ ਆਪਣੇ ਨਾਮ ਤੇ ਕੋਟਕਪੂਰਾ ਸ਼ਹਿਰ ਵਸਾਇਆ ਤੇ ਕਿਲ੍ਹਾ ਵੀ ਬਣਾਇਆ। ਰਾਏ ਸੰਗਰ ਦਾ ਤੀਸਰਾ ਪੁੱਤਰ ਰਾਏ ਜੋਧ ਸੀ, ਜੋ ਭਾਉ ਭਗਤੀ ਵਾਲਾ ਵੀ ਸੀ ਅਤੇ ਸੂਰਬੀਰ ਯੋਧਾ ਵੀ ਸੀ। ਇਸ ਤਰ੍ਹਾਂ ਰਾਏ ਸੰਗਰ ਦੇ ਬਾਕੀ ਪੁੱਤਰ ਵੀ ਵੱਖ-ਵੱਖ ਥਾਈਂ ਆਬਾਦ ਹੋਏ। ਸਿੱਧੂ ਅਤੇ ਬੈਰਾੜਾਂ ਨੇ ਗੁਰੂ ਘਰ ਦੀ ਸੇਵਾ ਵਿੱਚ ਅਹਿਮ ਯੋਗਦਾਨ ਪਾਏ ਹਨ। ਗੁਰੂ ਛੇਵੇਂ ਪਾਤਸ਼ਾਹ ਸਮੇਂ ਮਹਿਰਾਜ ਦੇ ਯੁੱਧ ਵਿੱਚ ਵੀ ਇਹਨਾਂ ਨੇ ਪੂਰਾ ਸਾਥ ਨਿਭਾਇਆ। ਫਿਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਮਾਲਵੇ ਵਿੱਚ ਆਏ ਤਾਂ ਦੀਨਾ ਕਾਂਗੜ ਵਿਖੇ ਬੈਰਾੜਾਂ ਨੇ ਸਤਿਗੁਰੂ ਦੇ ਚਰਨਾਂ ਵਿੱਚ ਆਪਣੀਆਂ ਸੇਵਾਵਾਂ ਅਰਪਣ ਕੀਤੀਆਂ ਅਤੇ ਸਤਿਗੁਰੂ ਦੀਆਂ ਅਸੀਸਾਂ ਅਤੇ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਉਸ ਸਮੇਂ ਭਾਈ ਡੱਲਾ, ਭਾਈ ਦਾਨ ਸਿੰਘ, ਭਾਈ ਰਾਮਾ, ਭਾਈ ਤਲੋਕਾ, ਭਾਈ ਜੋਧ ਰਾਏ, ਚੌਧਰੀ ਕਪੂਰਾ ਅਤੇ ਹੋਰ ਪ੍ਰਮੁੱਖ ਬੈਰਾੜ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਹਨ ਅਤੇ ਸਤਿਗੁਰੂ ਜੀ ਦੀ ਆਗਿਆ ਅਨੁਸਾਰ ਇਹਨਾਂ ਨੇ ਖੰਡੇ ਦੀ ਪਾਹੁਲ ਛਕ ਕੇ ਆਪਣੇ ਆਪ ਨੂੰ ਸੋਧਿਆ, ਸੰਵਾਰਿਆ ਅਤੇ ਸੰਗਠਿਤ ਕੀਤਾ, ਜਿਸ ਦੇ ਚੰਗੇ ਨਤੀਜੇ ਹਾਸਲ ਹੋਏ, ਕਿਉਂਕਿ ਗੁਰੂ ਸਾਹਿਬ ਜੀ ਦੀ ਸੰਗਤ ਤੋਂ ਪਹਿਲਾਂ ਇਹ ਲੋਕ ਕਿਸੇ ਜ਼ਾਬਤੇ ਵਿੱਚ ਨਹੀਂ ਸਨ ਤੇ ਕੇਵਲ ਲੜਨ ਭਿੜਨ ਵਿੱਚ ਹੀ ਰੁੱਝੇ ਰਹਿੰਦੇ ਸਨ। ਗੁਰੂ ਸਾਹਿਬਾਨ ਨੇ ਇਹਨਾਂ ਦੀ ਅੰਦਰਲੀ ਸ਼ਕਤੀ ਪਰਖਦਿਆਂ ਸਿੱਖੀ ਵੱਲ ਲਾਇਆ ਅਤੇ ਇਹਨਾਂ ਵਿੱਚ ਕੌਮੀ ਜਜ਼ਬਾ ਪੈਦਾ ਕੀਤਾ। ਸਾਧ ਸੰਗਤ ਜੀ, ਇਸੇ ਲਈ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਲਵੇ ਦੀ ਧਰਤੀ ਦੀਨਾ ਕਾਂਗੜ ਤੋਂ ਬਾਦਸ਼ਾਹ ਔਰੰਗਜ਼ੇਬ ਨੂੰ ਜੋ ਜ਼ਫਰਨਾਮਾ ਲਿਖਿਆ, ਉਸ ਵਿੱਚ ਬੈਰਾੜ ਕੌਮ ਦੀ ਬਾਬਤ ਇਸ ਤਰ੍ਹਾਂ ਅੰਕਿਤ ਹੈ: ਨੈ ਜਰਹਾ ਦਰੀ ਖਤਰੇ ਤੁਰਾਸਤ, ਹਮੇ ਕੌਮ ਬੈਰਾੜ ਹੁਕਮ ਮਰਾਸਤ। ਹੇ ਬਾਦਸ਼ਾਹ, ਤੈਨੂੰ ਇਸ ਰਾਹ ਤੇ ਆਉਣ ਵਿੱਚ ਜਰਾ ਜਿੰਨਾ ਵੀ ਖਤਰਾ ਨਹੀਂ, ਕਿਉਂਕਿ ਸਾਰੀ ਬੈਰਾੜ ਕੌਮ ਮੇਰੇ ਹੁਕਮ ਵਿੱਚ ਹੈ। ਬੀਆ ਤਾ ਬਮਨ ਖੁਦ ਜ਼ਬਾਨੀ ਕੁਨੇਮ, ਬਰੂਏ ਸ਼ੁਮਾ ਮਿਹਰਬਾਨੀ ਕੁਨੇਮ, ਇੱਥੇ ਆ ਤਾਂ ਜੋ ਖੁਦ ਜ਼ੁਬਾਨੀ ਗੱਲਬਾਤ ਕਰੀਏ ਅਤੇ ਮੈਂ ਤੇਰੇ ਮੂੰਹ ਉੱਤੇ ਮਿਹਰਬਾਨੀ ਕਰਾਂ। ਅਠਾਰਵੀਂ ਸਦੀ ਦੇ ਵਿਖੜੇ ਸਮੇਂ ਵੀ ਕ੍ਰਾਂਤੀਕਾਰੀ ਸਿੰਘਾਂ ਦੀ ਪਨਾਹਗਾਹ ਮਾਲਵੇ ਦੇ ਜੰਗਲ ਵਿੱਚ ਹੀ ਸਨ, ਜਿੱਥੇ ਸਤਿਗੁਰੂ ਤੋਂ ਬਰਸਾਏ ਹੋਏ ਸਿੱਧੂ ਬੈਰਾੜਾਂ ਨੇ ਇਹਨਾਂ ਕ੍ਰਾਂਤੀਕਾਰੀ ਸਿੰਘਾਂ ਦੀ ਹਰ ਤਰ੍ਹਾਂ ਨਾਲ ਬਹੁਤ ਮਦਦ ਕੀਤੀ। ਅਸਲ ਵਿੱਚ ਮਾਲਵੇ ਦਾ ਸਾਰਾ ਮਾਣ ਅਤੇ ਗੌਰਵ ਗੁਰੂ ਦੀ ਬਖਸ਼ਿਸ਼ ਹੈ, ਇਸ ਲਈ ਇਸ ਨੂੰ ਗੁਰੂ ਕਾ ਮਾਲਵਾ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਸਤਿਗੁਰੂ ਜੀ ਨੇ ਖਿਦਰਾਣੇ ਦੀ ਢਾਬ ਦਾ ਯੁੱਧ ਲੜਿਆ ਅਤੇ ਉਸ ਅਸਥਾਨ ਨੂੰ ਸ੍ਰੀ ਮੁਕਤਸਰ ਸਾਹਿਬ ਭਾਵ ਮੁਕਤੀ ਦਾ ਸਰ ਬਣਾ ਦਿੱਤਾ। ਜੇ ਗੁਰੂ ਕਲਗੀਧਰ ਜੀ ਨੇ ਤਲਵੰਡੀ ਸਾਬੋ ਵਿਖੇ ਕੁਝ ਸਮਾਂ ਧਰਤੀ ਨੂੰ ਭਾਗ ਲਾਏ ਤਾਂ ਇਸ ਨੂੰ ਗੁਰੂ ਕਾਂਸ਼ੀ ਬਣਾ ਦਿੱਤਾ ਤੇ ਨਾਲ ਇਸੇ ਹੀ ਅਸਥਾਨ ਨੂੰ ਤਖਤ ਹੋਣ ਦਾ ਮਾਣ ਬਖਸ਼ ਦਿੱਤਾ, ਜਿਸ ਨੂੰ ਸਿੱਖਾਂ ਦਾ ਪੰਜਵਾਂ ਤਖਤ ਸ੍ਰੀ ਦਮਦਮਾ ਸਾਹਿਬ ਕਿਹਾ ਜਾਂਦਾ ਹੈ। ਇਤ ਆਦਿਕ ਬਹੁਤ ਸਾਰੀਆਂ ਇਤਿਹਾਸਕ ਘਟਨਾਵਾਂ ਹਨ, ਜਿਸ ਤੋਂ ਇਹ ਸਿੱਧ ਹੁੰਦਾ ਹੈ ਕਿ ਸਤਿਗੁਰੂ ਜੀ ਨੇ ਇਸ ਧਰਤੀ ਤੇ ਬੈਰਾੜ ਕੌਮ ਨੂੰ ਵੀ ਬੇਅੰਤ ਵਰ ਬਖਸ਼ੇ। ਸਾਧ ਸੰਗਤ ਜੀ, ਇਸ ਤੋਂ ਉਪਰੰਤ ਬੈਰਾੜ ਕੌਮ ਦਾ ਇਸ ਧਰਤੀ ਤੇ ਬਹੁਤ ਵਿਸਥਾਰ ਹੋਇਆ, ਪਰ ਸੰਖੇਪ ਵਿੱਚ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਸਿਜਰਾ ਕੁਰਸੀਨਾਮਾ ਦਰਸਾਉਣ ਲਈ ਪਿਤਾ ਪੁਰਖੀ ਪੀੜ੍ਹੀ ਦਾ ਜ਼ਿਕਰ ਕਰ ਰਹੇ ਹਾਂ, ਨਾ ਕਿ ਰਾਏ ਜੋਧ ਦੀ ਸਮੁੱਚੀ ਵੰਸ਼ ਦਾ। ਇਸ ਤਰ੍ਹਾਂ ਨਾਲ ਰਾਏ ਜੋਧ ਦੇ ਪੁੱਤਰਾਂ ਵਿੱਚ ਸਰਜਾ ਸਿੰਘ ਹੋਏ, ਉਸ ਦੇ ਪੁੱਤਰਾਂ ਵਿੱਚ ਰੂਪਾ ਸਿੰਘ ਅਤੇ ਉਸ ਦੀ ਔਲਾਦ ਵਿੱਚ ਭਾਗ ਸਿੰਘ। ਅੱਗੇ ਇਹਨਾਂ ਦੇ ਘਰ ਖੰਡਾ ਸਿੰਘ ਤੇ ਉਸ ਦੇ ਅੱਗੇ ਇਸੇ ਵੰਸ਼ ਵਿੱਚ ਦੁੱਲਾ ਸਿੰਘ, ਫਿਰ ਇਸ ਦਾ ਪੁੱਤਰ ਸੰਧੂਰਾ ਸਿੰਘ ਤੇ ਸੰਧੂਰੇ ਦੇ ਘਰ ਸਰਦਾਰ ਬਸਾਵਾ ਸਿੰਘ, ਅੱਗੇ ਇਸ ਦਾ ਪੁੱਤਰ ਸਰਦਾਰ ਹਰਨਾਮ ਸਿੰਘ ਪਿੰਡ ਰੋਡੇ ਵਿੱਚ ਪੈਦਾ ਹੋਇਆ, ਜੋ ਦਮਦਮੀ ਟਕਸਾਲ ਦੇ ਗਿਆਰ੍ਹਵੇਂ ਮੁਖੀ ਸੰਤ ਗਿਆਨੀ ਸੁੰਦਰ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਸ਼ੇਸ਼ ਨਜ਼ਦੀਕੀਆਂ ਵਿੱਚੋਂ ਸਨ ਅਤੇ ਉਹਨਾਂ ਤੋਂ ਹੀ ਅੰਮ੍ਰਿਤਪਾਨ ਕੀਤਾ ਸੀ। ਅੱਗੇ ਇਹਨਾਂ ਦੇ ਘਰ ਜੋ ਪੁੱਤਰ ਪੈਦਾ ਹੋਇਆ, ਉਹ ਸਮਾਂ ਪਾ ਕੇ ਬਾਬਾ ਜੋਗਿੰਦਰ ਸਿੰਘ ਦੇ ਨਾਮ ਨਾਲ ਮਸ਼ਹੂਰ ਹੋਏ। ਸਾਧ ਸੰਗਤ ਜੀ, ਇਹ ਵੀ ਦਮਦਮੀ ਟਕਸਾਲ ਦੇ ਅਨਿੰਨ ਸ਼ਰਧਾਲੂ ਸਨ ਅਤੇ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਤੇ ਉਹਨਾਂ ਤੋਂ ਬਾਅਦ ਤੇਰ੍ਹਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਸ਼ਵਾਸ ਪਾਤਰ ਰਹੇ ਸਨ। ਇਹਨਾਂ ਨੇ ਸਮੇਂ-ਸਮੇਂ ਪੰਥਕ ਕਾਰਜਾਂ ਲਈ ਅਕਾਲੀ ਮੋਰਚਿਆਂ ਵਿੱਚ ਅਨੇਕਾਂ ਵਾਰ ਜੇਲ੍ਹ ਯਾਤਰਾ ਕੀਤੀ। ਬਾਬਾ ਜੋਗਿੰਦਰ ਸਿੰਘ ਜੀ ਦੇ ਸੱਤ ਪੁੱਤਰ ਹੋਏ, ਜਿਨ੍ਹਾਂ ਵਿੱਚ ਸਰਦਾਰ ਜਗੀਰ ਸਿੰਘ, ਸਰਦਾਰ ਜਗਜੀਤ ਸਿੰਘ, ਸਰਦਾਰ ਹਰਚਰਨ ਸਿੰਘ, ਸਰਦਾਰ ਵੀਰ ਸਿੰਘ, ਸਰਦਾਰ ਜੁਗਰਾਜ ਸਿੰਘ, ਸਰਦਾਰ ਹਰਜੀਤ ਸਿੰਘ ਅਤੇ ਸਭ ਤੋਂ ਛੋਟੇ ਵੀਹਵੀਂ ਸਦੀ ਦੇ ਮਹਾਨ ਯੋਧੇ, ਸਿੱਖ ਦਿਲਾਂ ਦੀ ਧੜਕਣ, ਕਹਿਣੀ ਕਰਨੀ ਦੇ ਪੂਰੇ ਮਹਾਨ ਤਪਸਵੀ ਅਤੇ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪੈਦਾ ਹੋਏ, ਜਿਨ੍ਹਾਂ ਦੇ ਜੀਵਨ ਵਿੱਚ ਸਫ਼ਰ ਦੀਆਂ ਪੈੜਾਂ ਦਾ ਸੁਨਹਿਰੀ ਇਤਿਹਾਸ ਬਣ ਗਿਆ। ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਹੋਰ ਸਿੱਖੀ ਸੰਬੰਧਿਤ ਧਾਰਮਿਕ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਲੱਗਦੇ ਘੰਟੀ ਦਾ ਬਟਨ ਵੀ ਦਬਾ ਦਿਓ, ਤਾਂ ਜੋ ਸਾਡੇ ਆਉਣ ਵਾਲੇ ਹਰ ਵੀਡੀਓ ਦਾ ਨੋਟੀਫਿਕੇਸ਼ਨ ਸੰਦੇਸ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਏ। ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।